ਪਿਛਲੇ 4-5 ਦਿਨ ਪ੍ਰਸ਼ਾਸਨ ਦੀ ਕੋਈ ਇੰਨੀ ਵਧੀਆ ਕਾਰਗੁਜ਼ਾਰੀ ਨਹੀਂ ਰਹੀ ਗੁਰਦਾਸਪੁਰ ਪ੍ਰਸ਼ਾਸਨ ਦੀ। ਜਦੋਂ ਲੋੜ ਸੀਗੀ ਲੋਕਾਂ ਨੂੰ, ਉਦੋਂ ਬਿਲਕੁਲ ਵੀ ਇੰਨੀ ਵਧੀਆ ਕਾਰਗੁਜ਼ਾਰੀ ਨਹੀਂ ਸੀ। ਉਧਰ ਬਹੁਤ ਲੋਕ ਫਸੇ, ਸੱਤ ਪਿੰਡ ਆ ਸਰ, ਸੱਤਾਂ ਪਿੰਡਾਂ ਦੇ ਲੋਕ ਫਸੇ ਹੋਏ ਨੇ।
ये उझ रिवर और रावी रिवर का जो यहाँ पर मिलन है, इस इलाके में जो पार, बॉर्डर के पार, बॉर्डर के नज़दीक इस रिवर्स के पास जो सात गांव हैं, उनसे कनेक्टिविटी टूट गई थी। रूप से सात गांव हैं जो कि एकदम बॉर्डर के नज़दीक हैं। तो अभी तक रिवर में बहुत ज़्यादा बहाव था, पानी बहुत ज़्यादा था, तो नेगोशिएट नहीं कर पा रहे थे। अभी
ਨਹੀਂ ਉਤਰਿਆ ਗੁਰਦਾਸਪੁਰ ਪ੍ਰਸ਼ਾਸਨ, ਲੋਕਾਂ ਦੀਆਂ ਕਦਰਾਂ ਕੀਮਤਾਂ ਹੋਈਆਂ ਫੇਲ੍ਹ। ਐਨਡੀਆਰਐਫ ਟੀਮ ਨੇ ਬਚਾਈ ਬਾਡਰ ਕੋਲ ਰਹਿੰਦੇ ਸੱਤ ਪਿੰਡਾਂ ਦੇ ਲੋਕਾਂ ਦੀ ਜਾਨ। ਗੁਰਦਾਸਪੁਰ ਦੇ ਮਕੌੜਾ ਪੱਤਣ ਤੇ ਪੈਂਦੇ ਸੱਤ ਪਿੰਡ, ਜਿਨ੍ਹਾਂ ਦਾ ਸੰਪਰਕ ਦੇਸ਼ ਨਾਲੋਂ ਟੁੱਟ ਗਿਆ ਸੀ, ਉਹਨਾਂ ਪਿੰਡਾਂ ਵਿੱਚ ਐਨਡੀਆਰਐਫ ਦੀਆਂ ਪਹੁੰਚੀਆਂ ਰਾਹਤ ਸਮੱਗਰੀ ਲੈ ਕੇ ਸੱਤ ਪਿੰਡਾਂ ਦਾ ਸੰਪਰਕ ਦੇਸ਼ ਨਾਲ ਜੁੜਿਆ। ਰਿਪੋਰਟਰ ਗੁਰਦਾਸਪੁਰ ਦੇ ਜ਼ਿਲ੍ਹੇ ਦੇ ਸੱਤ ਪਿੰਡ ਜੋ ਰਾਵੀ ਦਰਿਆ ਦੇ ਮਕੌੜਾ ਪੱਤਣ ਤੋਂ ਪਾਰ ਪੈਂਦੇ ਹਨ। ਗੁਰਦਾਸਪੁਰ ਜ਼ਿਲ੍ਹੇ ਵਿੱਚ ਆਏ ਹੜ੍ਹਾਂ ਦੌਰਾਨ ਇਹਨਾਂ ਪਿੰਡਾਂ ਦਾ ਸੰਪਰਕ ਦੇਸ਼ ਨਾਲੋਂ ਟੁੱਟ ਗਿਆ ਸੀ ਅਤੇ ਇਹ ਪਿੰਡ ਪੂਰੀ ਤਰ੍ਹਾਂ ਦੇਸ਼ ਨਾਲੋਂ ਟੁੱਟ ਗਏ ਸਨ। ਅੱਜ ਕਾਫੀ ਦਿਨਾਂ ਬਾਅਦ ਜਦੋਂ ਪਾਣੀ ਦਾ ਲੈਵਲ ਘੱਟ ਹੋਇਆ ਤਾਂ ਇਹਨਾਂ ਸੱਤ ਪਿੰਡਾਂ ਵਾਸਤੇ ਐਨਡੀਆਰਐਫ ਦੀ ਟੀਮਾਂ ਵੱਲੋਂ ਪ੍ਰਸ਼ਾਸਨ ਦੀ ਮਦਦ ਨਾਲ ਦਰਿਆ ਦੇ ਪਾਰ ਬੇੜਿਆਂ ਰਾਹੀਂ ਖਾਣ ਪੀਣ ਦਾ ਸਮਾਨ ਅਤੇ ਪਸ਼ੂਆਂ ਦਾ ਚਾਰਾ ਵਗੈਰਾ ਭੇਜਿਆ ਗਿਆ। ਇਸ ਮੌਕੇ ਐਨਡੀਆਰਐਫ ਦੇ ਡਿਪਟੀ ਕਮਾਂਡਰ ਦੀਪਕ ਸਿੰਘ ਹੂਰਾ ਨੇ ਦੱਸਿਆ ਕਿ ਇਹਨਾਂ ਸੱਤ ਪਿੰਡਾਂ ਦੇ ਲੋਕ ਜੋ ਹੜ੍ਹਾਂ ਦੌਰਾਨ ਪਾਣੀ ਵਿੱਚ ਘਿਰ ਗਏ ਸਨ ਅਤੇ ਇਹਨਾਂ ਨੂੰ ਕੋਈ ਵੀ ਰਾਹਤ ਸਮੱਗਰੀ ਨਹੀਂ ਪਹੁੰਚਾਈ ਗਈ ਸੀ, ਹੁਣ ਸਾਡੀਆਂ ਟੀਮਾਂ ਇਹਨਾਂ ਪਿੰਡਾਂ ਵਿੱਚ ਪਹੁੰਚ ਰਹੀਆਂ ਹਨ ਅਤੇ ਇਹਨਾਂ ਵਾਸਤੇ ਖਾਣ ਪੀਣ ਦਾ ਸਮਾਨ ਅਤੇ ਪਸ਼ੂਆਂ ਦਾ ਚਾਰਾ ਇਹਨਾਂ ਤੱਕ ਪਹੁੰਚਾਇਆ ਜਾ ਰਿਹਾ ਹੈ ਅਤੇ ਜੇ ਕੋਈ ਇਹਨਾਂ ਪਿੰਡਾਂ ਵਿੱਚੋਂ ਇਸ ਪਾਰ ਆਉਣਾ ਚਾਹੇਗਾ ਤਾਂ ਉਸ ਨੂੰ ਵੀ ਲਿਆਂਦਾ ਜਾਵੇਗਾ। ਜਿਸ ਵੀ ਚੀਜ਼ ਦੀ ਉਹਨਾਂ ਨੂੰ ਜ਼ਰੂਰਤ ਹੋਈ, ਇਹਨਾਂ ਤੱਕ ਪਹੁੰਚਾਈ ਜਾਵੇਗੀ। ਇਸ ਤਰ੍ਹਾਂ ਹੁਣ ਇਹ ਪਿੰਡ ਦੇਸ਼ ਨਾਲ ਦੁਬਾਰਾ ਜੁੜ ਗਏ ਹਨ। ਉੱਥੇ ਹੀ ਇੱਕ ਮੌਕੇ ਐਨਡੀਆਰਐਫ ਵੱਲੋਂ ਦਰਿਆ ਪਾਰ ਤੋਂ ਲਿਆਂਦੇ ਗਏ ਲੋਕਾਂ ਸੁਖਵਿੰਦਰ ਸਿੰਘ, ਕੁਲਦੀਪ ਸਿੰਘ, ਗੁਰਨਾਮ ਸਿੰਘ ਨੇ ਦੱਸਿਆ ਕਿ ਅਸੀਂ ਇਹਨਾਂ ਹੜ੍ਹਾਂ ਵਿੱਚ ਇਹਨਾਂ ਪਿੰਡਾਂ ਵਿੱਚ ਫਸ ਗਏ ਸੀ। ਹੁਣ ਸਾਨੂੰ ਐਨਡੀਆਰਐਫ ਦੇ ਅਧਿਕਾਰੀਆਂ ਵੱਲੋਂ ਕੱਢ ਕੇ ਇਸ ਪਾਰ ਲਿਆਂਦਾ ਗਿਆ ਹੈ। ਇਸ ਕਰਕੇ ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ।
मैं डिप्टी कमांडेंट दीपक सिंह, एनडीआरएफ से हम लोग हैं। अभी हम जिला गुरदासपुर में आए हैं, 27 तारीख, 26 तारीख से यहाँ पर हैं। फ्लड रेस्क्यू ऑपरेशंस का हम लगातार यहाँ पर कार्य कर रहे हैं। जिला प्रशासन से हमें सूचना मिली थी, जानकारी मिली थी कि ये उझ रिवर और रावी रिवर का जो यहाँ पर मिलन है, इस इलाके में जो पार, बॉर्डर के पार, बॉर्डर के नज़दीक इस रिवर्स के पास जो सात गांव हैं, उनसे कनेक्टिविटी टूट गई थी। तो हमारे रेस्क्यूअर्स यहाँ पहुँचे हैं, हम पहुँचे हैं। तो अभी हम यहाँ से उनके लिए राहत सामग्री, रिलीफ मटेरियल और डॉक्टर्स को यहाँ से लेकर जाएंगे, बोट्स हमारी जा रही हैं, तो उनसे संपर्क स्थापित हो चुका। उनकी जैसी भी रिक्वायरमेंट है, उनके पशुओं के लिए चारे की आवश्यकता है, डॉक्टर्स की आवश्यकता है, या वो लोग इस पार आना चाहते हैं सुरक्षित स्थान पर, उन्हें इवैक्यूएट किया जाना आवश्यक है, तो उनको इवैक्यूएट किया जाएगा।
कितने लोग सर पार फंसे हुए हैं?
सात गांव हैं। अभी उनके एकदम पर्टिकुलर मुझे नंबर नहीं पता है, लेकिन हमारे निश्चित रूप से सात गांव हैं जो कि एकदम बॉर्डर के नज़दीक हैं। तो अभी तक रिवर में बहुत ज़्यादा बहाव था, पानी बहुत ज़्यादा था, तो नेगोशिएट नहीं कर पा रहे थे। अभी सक्सेसफुली हम जा रहे हैं, तो अभी उनको हम यहाँ पर लेकर भी आएंगे।
ਸਰ, ਅਸੀਂ ਪਾਰੋਂ ਆਏ ਹਾਂ ਜੀ, ਇਹ ਰਾਵੀ ਤੋਂ ਪਾਰ ਪੈਂਦੇ ਸੱਤ ਪਿੰਡਾਂ ਤੋਂ ਆਏ ਹਾਂ ਅਸੀਂ। ਕਾਫੀ ਦਿਨਾਂ ਦੇ ਕਾਫੀ ਲੋਕ ਫਸੇ ਹੋਏ ਸੀਗੇ, ਕਾਫੀ ਲੋਕ ਫਸੇ ਹੋਏ ਸੀਗੇ ਵਿੱਚ। ਤੋ ਕੱਲ ਤੇ ਬੇੜੀ ਵੀ ਪੈ ਗਈ ਸੀਗੀ। ਅੱਜ ਐਨਡੀਆਰਐਫ ਦੀਆਂ ਟੀਮਾਂ ਆਈਆਂ ਨੇ, ਇਹ ਸਾਨੂੰ ਉਧਰੋਂ ਲੈ ਕੇ ਆਈਆਂ ਨੇ। ਉਦਾਂ ਕੱਲ ਬੇੜੀ ਪੈ ਗਈ ਸੀਗੀ, ਕੱਲ ਲੋਕਾਂ ਨੂੰ ਲੈ ਕੇ ਆਏ ਸੀਗੇ। ਪਿਛਲੇ 4-5 ਦਿਨ ਪ੍ਰਸ਼ਾਸਨ ਦੀ ਕੋਈ ਇੰਨੀ ਵਧੀਆ ਕਾਰਗੁਜ਼ਾਰੀ ਨਹੀਂ ਰਹੀ ਗੁਰਦਾਸਪੁਰ ਪ੍ਰਸ਼ਾਸਨ ਦੀ। ਜਦੋਂ ਲੋੜ ਸੀਗੀ ਲੋਕਾਂ ਨੂੰ, ਉਦੋਂ ਬਿਲਕੁਲ ਵੀ ਇੰਨੀ ਵਧੀਆ ਕਾਰਗੁਜ਼ਾਰੀ ਨਹੀਂ ਸੀਗੀ। ਹੁਣ ਚਲੋ ਪਠਾਨਕੋਟ ਪ੍ਰਸ਼ਾਸਨ ਨੇ ਜੋ ਲੋਕਾਂ ਦਾ ਸਹਿਯੋਗ ਕੀਤਾ, ਲੇਕਿਨ ਗੁਰਦਾਸਪੁਰ ਹਾਂਜੀ, ਹੁਣ ਐਨਡੀਆਰਐਫ।
ਐਨਡੀਆਰਐਫ ਤੁਹਾਨੂੰ ਲੈ ਕੇ ਆਈ ਹੈ? ਕਿੰਨੇ ਦਿਨਾਂ ਬਾਅਦ ਨਿਕਲੇ ਬਾਹਰ?
ਆਪਾਂ 4-5 ਦਿਨ ਬਾਅਦ ਨਿਕਲੇ।
ਤੇ ਕਿੱਦਾਂ ਦੇ ਹਾਲਾਤ ਸੀ ਉੱਧਰ?
ਉਧਰ ਬੜੇ ਮਾੜੇ ਹਾਲਾਤ ਆ ਸਰ।
ਕਿੰਨੇ ਕੁ ਲੋਕ ਫਸੇ ਨੇ?
ਉਧਰ ਬਹੁਤ ਲੋਕ ਫਸੇ, ਸੱਤ ਪਿੰਡ ਆ ਸਰ, ਸੱਤਾਂ ਪਿੰਡਾਂ ਦੇ ਲੋਕ ਫਸੇ ਹੋਏ ਨੇ। ਹਾਂਜੀ, ਕੁਝ ਲੋਕ ਜਹਾਜ਼ ਦੁਆਰਾ ਰੈਸਕਿਊ ਵੀ ਕੀਤੇ ਗਏ, ਬਾਕੀ ਜਿਹੜੇ ਹੈਗੇ ਨੇ ਉਧਰ ਉਹ ਫਸੇ ਪਏ।
ਓਕੇ।
ਹਾਂਜੀ।
ਕੀ ਨਾਂ ਤੁਹਾਡਾ?
ਮੇਰਾ ਨਾਂ ਰਣਜੀਤ।